ਜਿਹਦੇ ਤੇ ਕਿਰਪਾ ਹੁੰਦੀ ਨਾ, ਪਰਮੇਸ਼ਰ ਐਸੇ ਗੁਰਮੁਖਾਂ ਦਾ ਸੰਗ ਵੀ ਉਹਨੂੰ ਬਖਸ਼ਦਾ ਹੈ। ਕਿਰਪਾ ਕਰੇ ਜਿਸ ਪਾਰ ਬ੍ਰਹਮ, ਹੋਵੇ ਸਾਧੂ ਸੰਗ। ਜਿਉਂ-ਜਿਉਂ ਉਹ ਵਧਾਈਏ, ਤਿਉਂ-ਤਿਉਂ ਹਰ ਸਿਉ ਰੰਗ। ਤੇ ਸਾਧੂ ਨੂੰ ਮਾਲਕ ਨੇ ਐਸੀ ਪਾਵਰ ਦਿੱਤੀ, ਜਿਹੜਾ ਉਹਦੇ ਕੋਲ ਜਾਂਦਾ ਹੈ ਨਾ, ਉਹਦੀ ਸੰਗਤ ਕਰਦਾ ਜਾਂਦਾ, ਸਭ ਤੋਂ ਪਹਿਲਾਂ ਸਾਧੂ ਉਹਦੇ ਅੰਦਰੋਂ ਹਉਮੈ ਦੀ ਤਾਤ ਕੱਢਦਾ ਹੈ, ਕਿਤੇ ਹਉਮੈ ਰਹਿ ਨਾ ਜਾਏ। ਜਿਵੇਂ ਹੰਸ ਦੀ ਚੁੰਝ ਵਿੱਚ ਐਸੀ ਪਾਵਰ ਆ, ਉਹ ਦੁੱਧ ਦੇ ਵਿੱਚ ਜਦੋਂ ਚੁੰਝ ਮਾਰਦਾ ਨਾ ਤੇ ਫੁੱਟੇ ਖਾ ਜਾਂਦਾ ਤੇ ਪਾਣੀ ਛੱਡ ਦਿੰਦਾ। ਕੋਈ ਐਸਾ ਜੰਤਰ ਨਹੀਂ ਮਿਲਿਆ ਦੁੱਧ ਦੇ ਵਿੱਚੋਂ ਪਾਣੀ ਕੱਢ ਦੇ, ਫੁੱਟੇ ਫੁੱਟੇ ਅੱਡ ਕਰ ਦੇ। ਹੰਸ ਕੋਲ ਐਸੀ ਚੁੰਝ ਹੈ। ਕਹਿੰਦੇ ਜਿਹੜਾ ਸਾਧੂ ਹੁੰਦਾ ਹੈ, ਮਹਾਂਪੁਰਖ ਹੁੰਦਾ ਹੈ, ਉਹਦੇ ਕੋਲ ਐਸੀ ਪਾਵਰ ਹੁੰਦੀ, ਜਿਹੜਾ ਉਹਦੇ ਕੋਲ ਜਾਂਦਾ ਉਹਦੇ ਅੰਦਰੋਂ ਹਉਮੈ ਕੱਢ ਦਿੰਦਾ ਹੈ। ਤੇ ਗੁਰਬਾਣੀ ਦਾ ਸ਼ਬਦ ਵੀ ਹੈ, ਜਿਉ ਜਲ ਦੁੱਧ ਤੇ ਭਿੰਨ ਕਾਢੇ ਹੰਸਲਾ, ਤਿਉ ਦੇਹੀ ਤੇ ਕਾਢੇ ਸਾਧੂ ਹਉਮੈ ਤਾਤ। ਪੂਰਨ ਸਾਧੂ ਹੋਵੇ, ਉਹਦਾ ਸੰਗ ਕਰਦਿਆਂ ਗੁਰੂ ਜੀ ਕਹਿੰਦੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਇਹ ਕਾਮ ਕ੍ਰੋਧ ਲੋਭ ਨੂੰ ਖੰਡ ਕਰ ਦਿੰਦਾ ਹੈ। ਇਸ ਕਰਕੇ ਉਹਨਾਂ ਦੇ ਜਿੰਨੇ ਵੀ ਸਿੱਖਿਆਰਥੀ ਜਿਨ੍ਹਾਂ ਨੇ ਗਿਆਨ ਲਿਆ, ਸਾਰੇ ਅਕਥ ਦੀ ਕਹਾਣੀ ਕਰ ਰਹੇ ਹੋ, ਸਾਰਿਆਂ ਦਾ ਪ੍ਰੈਕਟੀਕਲ ਇਹ ਮਲਾਪ ਹੈ, ਨਾਮ ਪ੍ਰਗਟ ਹੈ, ਉਹਨਾਂ ਦਾ ਦਸਵਾਂ ਖੁੱਲ੍ਹਾ ਹੈ। ਕਈ ਮਖੌਲ ਉਡਾਉਂਦੇ ਜਦੋਂ ਕਹੀਏ ਨਾ ਵੀ ਇਹਨਾਂ ਗੁਰਮੁਖਾਂ ਦਾ ਦਸਵਾਂ ਦਵਾਰ ਖੁੱਲ੍ਹਾ ਹੈ, ਉਹ ਬੜਾ ਮਖੌਲ ਉਡਾਉਂਦੇ ਨੇ। ਉਹ ਸਮਝਦੇ ਵੀ ਦਸਵਾਂ ਦਵਾਰ ਖੋਲ੍ਹਣਾ ਬੜੀ ਵੱਡੀ ਹੈ, ਤਾਂ ਬੜੀ ਵੱਡੀ ਗੱਲ, ਪਰ ਕਹਿੰਦੇ ਕੋਈ ਗੁਰਮੁਖ ਮਿਲ ਜਾਏ ਨਾ, ਮਾਲਕ ਦੇ ਦਰੋਂ ਘਰੋਂ ਨਿਵਾਜਿਆ, ਉਹਦੀ ਸੰਗਤ ਕਰਕੇ ਖੁੱਲ੍ਹ ਜਾਂਦਾ ਹੈ। ਇਹਦੀ ਨਿਸ਼ਾਨੀ ਹੈ, ਤੁਹਾਨੂੰ ਕਿਵੇਂ ਪਤਾ ਚੱਲੇ ਵੀ ਦਸਵਾਂ ਦਵਾਰ ਖੁੱਲ੍ਹਾ ਹੈ। ਔਰ ਜਿਹੜੇ ਗੁਰਮੁਖ ਦਾ ਖੁੱਲ੍ਹਾ ਹੈ ਨਾ, ਜੇ ਕੋਈ ਉਹਨੂੰ ਪੁੱਛ ਵੀ ਲਏ ਮੈਂ ਤੁਹਾਡਾ ਖੁੱਲ੍ਹਾ ਹੈ, ਉਹ ਕੰਫੀਡੈਂਸ ਨਾਲ ਦੱਸੇ, ਗੁਰੂ ਤੇ ਮਾਣ ਕਰਕੇ ਦੱਸੇ ਵੀ ਹਾਂ ਖੁੱਲ੍ਹਾ ਹੈ, ਕਿਉਂਕਿ ਲਗਾਤਾਰ ਸ਼ਬਦ ਚੱਲ ਰਹੇ ਨੇ ਨਾਹਤ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਧ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਨਾਵੇ। ਸਾਨੂੰ ਕਈ ਵਾਰ ਪੁੱਛ ਲੈਂਦੇ ਕਈ।